ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ 4 o'clock ਦਾ। ਆਪਾਂ ਆ ਗਏ ਸੀ ਨਹਾ ਧੋ ਕੇ। ਸੋ ਆਪਣਾ ਫਸਟ ਆਫ ਆਲ ਰੂਟੀਨ ਹੈ, ਤੁਹਾਨੂੰ ਪਤਾ, ਵਾਹਿਗੁਰੂ ਜੀ ਨੂੰ ਯਾਦ ਕਰਨਾ। ਸੋ ਵਾਹਿਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਆਪਾਂ, ਪਾਠ ਕਰਾਂਗੇ ਪਹਿਲਾਂ, ਸਭ ਤੋਂ ਪਹਿਲਾਂ, then ਆਪਾਂ ਨੈਕਸਟ ਕੰਮ ਵੱਲ ਵਧਾਂਗੇ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਪਲੀਜ਼ ਸਾਡੇ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਸੋ ਵੀਡੀਓ ਨੂੰ ਵੀ ਫੁੱਲ ਵਾਚ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਇੱਥੇ ਕਰ ਰਹੇ ਹਾਂ ਫਸਟ ਆਫ ਆਲ ਆਪਾਂ ਪਾਠ, then ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਹਾਂਜੀ, ਜਿਹੜੇ ਨਵੇਂ ਨੇ ਉਹਨਾਂ ਦੇ ਲਈ ਅਗੇਨ ਆਪਾਂ ਤੁਹਾਨੂੰ ਵਲੌਗ ਦੇ ਵਿੱਚ ਦੱਸਦੇ ਰਵਾਂਗੇ। ਸੈਕਿੰਡ ਆਪਣਾ ਕੰਮ ਹੁੰਦਾ ਹੈ ਵਰਕਆਊਟ। ਸੋ ਆਪਣਾ ਵਰਕਆਊਟ ਤਾਂ ਅਜੇ ਸਕਿਪ ਕਰ ਰਹੇ, ਜਸਟ ਵਾਕਿੰਗ ਕਰਦੇ ਹਾਂ ਆਪਾਂ। ਮਾਰਨਿੰਗ 20 ਮਿੰਟ ਕਰ ਲਈਏ, 25 ਮਿੰਟ ਕਰ ਲਈਏ। ਸੋ ਆ health is more important. ਸੋ ਆਪਾਂ ਹੈਲਥ ਨੂੰ ਵੀ ਆਪਣੇ ਧਿਆਨ ਦੇ ਵਿੱਚ ਰੱਖ ਕੇ ਆਪਾਂ ਸ਼ੁਰੂ ਕੀਤੀ ਹੈ ਵਾਕ। ਸੋ ਆਪਾਂ ਵਾਕ ਨੂੰ ਕੰਪਲੀਟ ਕਰਾਂਗੇ। ਚਲੋ ਜੀ, ਇੱਥੇ ਆਪਾਂ ਕਰ ਲਾਂਗੇ ਵਾਕ, then ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਕੰਪਲੀਟ ਕਰਕੇ then water ਵਗੈਰਾ ਪੀ ਕੇ ਆਪਾਂ ਲੱਗ ਗਏ ਸੀ ਆਪਾਂ ਝਾੜੂ ਲਾਉਣ। ਸੋ ਆਪਣਾ ਵਿਹੜਾ ਬਹੁਤ ਲੰਮਾ ਹੈ, ਸੋ ਆਪਾਂ ਪੱਕੇ ਪੱਕੇ ਜਿਹੜਾ ਝਾੜੂ ਆਪਾਂ ਲਾ ਲਾਂਗੇ ਤੇ ਕੱਚੇ ਆਪਣੇ ਸਾਈਡ ਤੇ ਥੋੜ੍ਹੀ ਜਗ੍ਹਾ ਉਹ ਆ, ਪਲੱਸ ਜਿਹੜਾ ਪਸ਼ੂਆਂ ਦਾ ਉਹ ਮੰਮੀ ਸੁੰਬਰ ਲੈਂਦੇ ਨੇ। ਸੋ ਆਪਾਂ ਜਿਹੜਾ ਪੱਕਾ ਪੱਕਾ ਆਪਦਾ ਸੁੰਬਰ ਲਾਂਗੇ, ਆਪਾਂ ਆਪਦਾ ਕੰਮ ਕਰ ਲਾਂਗੇ, ਮੰਮੀ ਆਪਦੇ ਕੰਮ ਕਰੀ ਜਾਂਦੇ ਆ। ਸੋ ਰਲ ਮਿਲ ਕੇ ਸਾਰਾ ਦਿਨ ਕੰਮ ਕਰੀ ਜਾਈਦੇ ਆ। ਚਲੋ ਜੀ, ਇੱਥੇ ਮੈਂ ਸਾਰੀ ਆਪਦੇ ਵਾਕ ਜਿਹੜੀ ਝਾੜੂ ਆ ਉਹਨੂੰ ਕੰਪਲੀਟ ਕਰ ਲੂੰਗੀ, then ਮਿਲਦੇ ਆਪਾਂ ਨੈਕਸਟ ਕੰਮ ਦੇ ਨਾਲ। ਲਓ ਜੀ, ਇੱਥੇ ਜਿਹੜੇ ਆਪਣੇ ਮੰਮੀ ਜੀ ਆ, ਮਤਲਬ ਆਪਣੀ ਸਾਸੂ ਮਾਂ, ਸੋ ਆਪਣੇ ਕੈਮਰੇ ਨੂੰ ਸੈੱਟ ਕਰ ਰਹੇ ਨੇ। ਉਹ ਵੀ ਆਪਣਾ ਕੁਝ ਕੁਝ ਯੋਗਦਾਨ ਆਪਣੇ ਵਲੌਗਸ ਦੇ ਵਿੱਚ ਪਾਉਂਦੇ ਰਹਿੰਦੇ ਨੇ, ਜਿਵੇਂ ਕੈਮਰਾ ਸੈੱਟ ਕਰਨਾ, ਬਾਕੀ ਉਹ ਆਪਣੇ ਇੱਦਾਂ ਜਿੱਦਾਂ ਵੀ ਆਪਾਂ ਕਹਿ ਦਿੰਦੇ ਹਾਂ, ਸੋ ਆਪਣੇ ਮੰਮੀ ਜੀ ਕਰ ਲੈਂਦੇ। ਸੋ ਮੈਂ ਬੋਲ ਰਹੀ ਸੀ, "ਮੰਮਾ ਕੈਮਰਾ ਸੈੱਟ ਕਰ ਦਿਓ।" ਸੋ ਕਰ ਰਹੇ ਸੀ ਕੈਮਰਾ ਸੈੱਟ, ਨਾਲੇ ਦੇਖ ਰਹੇ ਸੀ ਮੈਂ ਦਿਖ ਤਾਂ ਰਹੀ ਹਾਂ ਨਾ। ਚਲੋ ਜੀ, ਮਿਲਦੇ ਹਾਂ ਫਿਰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਇੱਥੇ ਆਪਣਾ ਝਾੜੂ ਲੱਗ ਗਿਆ ਸੀ, ਸੋ ਮੈਂ ਝਾੜੂ ਲਗਾ ਕੇ ਆ ਗਈ ਸੀ। Then ਆਪਣਾ ਜਿਹੜੀ ਮਸ਼ੀਨ ਦੇ ਵਿੱਚ ਕੱਪੜੇ ਪਾਏ ਹੋਏ ਸੀ, ਮੈਨੂੰ ਸੀਗਾ, ਮੈਂ ਕਿਹਾ ਚਲੋ ਆਪਾਂ ਕਿਚਨ 'ਚ ਜਾਣ ਤੋਂ ਪਹਿਲਾਂ ਆਪਣਾ ਜਿਹੜੇ ਕੰਮ ਆ, ਮੋਟੇ ਮੋਟੇ ਕੰਮ ਨਿਬੇੜ ਜਾਈਏ। ਤੇ ਸੋ ਆਪਣੇ ਜਿਹੜੇ ਕੱਪੜੇ ਮੈਂ ਦਵਾ ਦਵ ਸੁਕਾ ਕੇ ਤੇ ਕੱਪੜੇ ਲਏ ਸੀ ਸੁਕਾਉਣ ਨੂੰ। ਮੈਂ ਕਿਹਾ ਚਲੋ ਕੱਪੜੇ ਪਾ ਦਿੰਦੇ ਆ। ਰੈਗੂਲਰ ਹੀ ਕੱਪੜੇ ਧੋਈਦੇ ਆ, ਪਤਾ ਨਹੀਂ ਫਿਰ ਵੀ ਕੱਪੜੇ ਬਹੁਤ ਹੋ ਜਾਂਦੇ ਨੇ। ਰੋਜ਼ ਹੀ ਕੱਪੜੇ ਧੋਈਦੇ ਆ, ਕਦੇ ਕਦੇ ਨਾਗਾ ਵੀ ਨਹੀਂ ਪਾਇਆ। ਚਲੋ ਜੀ, ਇੱਥੇ ਆਪਾਂ ਧੋ ਲਾਂਗੇ ਕੱਪੜੇ ਦਵਾ ਦਵ। ਇੱਥੇ ਕੱਪੜੇ ਮੈਂ ਸੁੱਕਣੇ ਪਾ ਦੂੰਗੀ ਦਵਾ ਦਵ। Then ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਾਂ ਕੱਪੜੇ ਆਪਣੇ ਸੁੱਕਣੇ ਪਾਤੇ ਸੀ, ਆ ਗਏ ਸੀ ਆਪਣਾ ਮੇਨ ਕੰਮ ਕਿਚਨ ਦੇ ਵਿੱਚ। ਸੋ ਕਿਚਨ ਦੇ ਵਿੱਚ ਤੁਹਾਨੂੰ ਪਤਾ ਹੀ ਆਪਾਂ ਲੰਚ ਬਾਕਸ ਤਿਆਰ ਕਰਨੇ ਹੁੰਦੇ। ਸੋ ਜਿਹੜੀ ਸਬਜ਼ੀ ਆਪਾਂ ਤਾਜ਼ੀ ਬਣਾਉਂਦੇ ਹਾਂ ਰੋਜ਼ ਸੁਬਾਹ, ਸੋ ਆਪਾਂ ਪਹਿਲਾਂ ਕੱਟਦੇ ਹਾਂ, ਸੋ ਆਪਾਂ ਫਿਰ ਧਰਦੇ ਹਾਂ, ਫਿਰ ਆਪਾਂ ਰੋਟੀ ਬਣਾਉਂਦੇ ਹਾਂ, ਹੈ ਨਾ। ਚਲੋ ਜੀ, ਆਪਾਂ ਇਸ ਤਰ੍ਹਾਂ ਹੁਣ ਆਪਣੀ ਜਿਹੜੀ ਸਬਜ਼ੀ ਉਹਨੂੰ ਕੱਟ ਲਾਂਗੇ ਦਵਾ ਦਵ। ਨਾਲੇ ਇੱਥੇ ਮੈਂ ਕਰ ਰਹੀ ਸੀ ਮੰਮੀ ਨਾਲ ਗੱਲਾਂ। ਇੱਥੇ ਮੈਂ ਗੱਲ ਕਰ ਰਹੀ ਸੀ, ਮੇਰੀ ਨਾ ਕਰਦ ਹੈ, ਮਤਲਬ ਕਰਦ ਹੁੰਦੀਆਂ ਜਿਵੇਂ ਲੋਹੇ ਦੀ ਕਰਦ ਹੈ ਇੱਕ ਮੇਰੀ ਫੇਵਰੇਟ ਹੈ। ਸੋ ਮੈਂ ਉਹਦੇ ਨਾਲ ਕੱਟਦੀ ਹਾਂ ਤਾਂ ਮੈਨੂੰ ਛੇਤੀ ਕੱਟੀ ਜਾਂਦੀ ਆ। ਤੇ ਜਿਹੜੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਪਲਾਸਟਿਕ ਜਿਹੜੀਆਂ ਨੇ, ਉਹ ਚੰਗੀ ਤਰ੍ਹਾਂ ਕੱਟਦੀਆਂ ਨਹੀਂ। ਸੋ ਮੈਂ ਪੁੱਛ ਰਹੀ ਸੀ, ਮੈਂ ਕਿ ਮੇਰੀ ਕਰਦ ਕਿੱਥੇ ਆ ਲੋਹੇ ਵਾਲੀ, ਉਹਦੇ ਨਾਲ ਮੈਂ ਕੱਟਣੀ ਸਬਜ਼ੀ। ਸੋ ਉੱਧਰ ਮੰਮੀ ਨਾਲ ਗੱਲਾਂ ਲੱਗੀ ਹੋਈ ਸੀ। ਚਲੋ ਜੀ, ਆਪਣੀ ਸਬਜ਼ੀ ਕੱਟੀ ਗਈ ਸੀ। ਸੋ ਦਵਾ ਦਵ ਮੈਂ ਲੈ ਆਈ ਸੀ ਸਮਾਨ, ਤੇਲ ਵਗੈਰਾ, ਜੀਰਾ ਵਗੈਰਾ। ਹੁਣ ਆਪਾਂ ਇੱਥੇ ਦਵਾ ਦਵ ਕੀ ਕਰਾਂਗੇ, ਆਪਾਂ ਜਿਹੜਾ ਸਬਜ਼ੀ ਨੂੰ ਧਰ ਲਵਾਂਗੇ। ਹਾਂਜੀ, ਇੱਥੇ ਹੁਣ ਆਪਾਂ ਧਰ ਲਵਾਂਗੇ ਆਪਣੀ ਸਬਜ਼ੀ ਨੂੰ। ਗਰਮੀ ਬਹੁਤ ਜ਼ਿਆਦਾ ਹੈ। ਮੈਂ ਪਤਾ ਨਹੀਂ, ਮੈਂ ਕਹਿ ਦਿੰਦੀ ਮੰਮੀ ਨੂੰ ਕਿ ਮੈਨੂੰ ਹੀ ਲੱਗਦੀ ਹੈ ਕਿ ਸੱਚੀ ਗਰਮੀ ਬਹੁਤ ਜ਼ਿਆਦਾ ਹੈਗੀ ਆ। 3 ਦਿਨ ਹੋ ਗਏ, ਇੰਨੀ ਜ਼ਿਆਦਾ ਗਰਮੀ ਹੈ ਨਾ, ਮੈਂ ਗਰਮੀ ਮਤਲਬ ਬਹੁਤ ਜ਼ਿਆਦਾ ਹੀ ਕਹਿ ਸਕਦੇ ਆਪਾਂ। ਮੈਂ ਕਹਿ ਦਿੰਦੀ ਕਿਤੇ ਮੈਂ ਹੀ ਮੰਮੀ ਕਿਚਨ ਦੇ ਵਿੱਚ ਜਦੋਂ ਖੜ੍ਹਦੀ ਮੈਨੂੰ ਹੀ ਲੱਗਦੀ ਹੈ, ਨਹੀਂ ਗਰਮੀ ਮੰਮੀ ਹੈ ਹੀ ਬਹੁਤ ਆ। ਚਲੋ ਜੀ, ਹੁਣ ਕੀ ਕਰੀਏ ਫਿਰ, ਗਰਮੀ ਖਾਣਾ ਵੀ ਤਾਂ ਹੈਗਾ, ਆਪਾਂ ਬਣਾਵਾਂਗੇ ਤਾਂ ਖਾਵਾਂਗੇ ਨਾ। ਸੋ ਆਪਾਂ ਇਗਨੋਰ ਕਰਦੇ ਹੋਏ ਗਰਮੀ ਨੂੰ ਆਪਾਂ ਆਪਦੇ ਕੰਮ ਕਰਦੇ ਰਹਿੰਦੇ ਹਾਂ। ਚਲੋ ਜੀ, ਵਾਰੀ ਆ ਗਈ ਸੀ ਰੋਟੀ ਦੀ। ਸੋ ਆਪਾਂ ਆਪਣਾ ਉਹੀ ਗੱਲ ਆ, ਸਾਰੇ ਕੰਮ ਖੜ੍ਹ ਖੜ੍ਹ ਕੇ ਆਪਾਂ ਕਰਦੇ ਹਾਂ। ਸੋ ਤੁਹਾਨੂੰ ਪਤਾ ਸੁਬਾਹ ਦੇ ਉੱਠੇ ਹੁੰਦੇ, ਥੱਕ ਜਾਈਦਾ। ਸੋ ਆਪਾਂ ਰੈਡੀ ਕਰਵਾਈ ਆ ਚੇਅਰ, ਇਹ ਚੇਅਰ ਰੈਡੀ ਕਰਵਾਈ ਆ, ਨਾਲ ਬੈਠ ਕੇ ਬਹੁਤ ਹੀ ਕੰਫਰਟੇਬਲ ਹੋ ਕੇ ਆਪਾਂ ਬੈਠ ਕੇ, ਇਹਦੇ ਉੱਪਰ ਬੈਠ ਕੇ ਵਧੀਆ ਰੋਟੀ ਪਕਾ ਲੈਂਦੇ ਹਾਂ। ਇਹ ਬਣਵਾਈ ਸੀ ਜਿਵੇਂ ਮੰਮਾ ਨੂੰ ਵੀ ਸਮ ਟਾਈਮ ਕਹਿ ਲਓ ਹੁੰਦਾ ਹੀ ਆ, ਬੰਦਾ ਚਲਾ ਜਾਂਦਾ ਅਤੇ ਮੰਮੀ ਕਹਿੰਦੇ ਮੈਥੋਂ ਖੜ੍ਹ ਕੇ ਰੋਟੀ ਬਣਦੀ ਨਹੀਂ। ਸੋ ਆਪਾਂ ਸੋਚਿਆ ਸਮ ਟਾਈਮ ਕਈ ਵਾਰ ਮੰਮਾ ਨੂੰ ਵੀ ਬਣਾਉਣੀ ਪੈਂਦੀ ਹੈ। ਸੋ ਚਲੋ ਮੰਮਾ ਨੂੰ ਕੁਰਸੀ ਰੈਡੀ ਕਰਵਾਤੀ ਆਪਾਂ। ਆਪਣੇ ਉੱਧਰ ਮਦਰ ਕੋਲ ਸੀਗੀ, ਉੱਧਰ ਵੀ ਰੈਡੀ ਕਰਵਾਈ ਸੀ ਆਪਣੇ ਪੇਕੇ ਘਰ। ਸੋ ਆਪਾਂ ਉਹਨਾਂ ਤੋਂ, ਕਾਰੀਗਰਾਂ ਤੋਂ ਹੀ ਆਪਾਂ ਚੇਅਰ ਰੈਡੀ ਕਰਵਾ ਕੇ ਐਤਕੀ ਲੈ ਆਏ ਸੀ ਅਤੇ ਬਹੁਤ ਹੀ ਮਤਲਬ ਹੈਗੀ ਕੰਫਰਟੇਬਲ ਹੈ ਬੈਠ ਕੇ ਬਹੁਤ ਹੀ, ਮਤਲਬ ਕਿ ਬੰਦਾ ਨਾ ਇੱਕ ਹੁੰਦਾ ਨਾ ਖੜ੍ਹਾ ਖੜ੍ਹਾ ਬੰਦਾ ਰੋਟੀ ਪਕਾਉਂਦਾ ਥੱਕ ਜਾਂਦਾ, ਅਤੇ ਇਹਦੇ 'ਤੇ ਬੈਠ ਕੇ ਬੰਦਾ ਰੋਟੀ ਪਕਾਉਂਦਾ ਥੱਕਦਾ ਨਹੀਂ ਬਿਲਕੁਲ ਵੀ। ਅਤੇ ਮੈਂ ਫਸਟ ਟਾਈਮ ਇਹਦੇ 'ਤੇ ਅੱਜ ਬੈਠੀ ਸੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮੰਮੀ ਨੂੰ ਦੱਸ ਰਹੀ ਸੀ ਬੁਲਾ ਕੇ, ਫਿਰ ਮੈਂ ਮੰਮੀ ਨੂੰ ਬੁਲਾਇਆ, ਮੈਂ ਕਿਹਾ ਮੰਮੀ ਆਓ ਦੇਖੋ, ਬਹੁਤ ਮਜ਼ਾ ਆ ਰਿਹਾ ਇੱਥੇ ਬਹਿ ਕੇ ਰੋਟੀ ਬਣਾਉਣ ਦਾ। ਹੁਣ ਤਾਂ ਭਾਵੇਂ ਜਿੰਨੀਆਂ ਮਰਜ਼ੀ ਰੋਟੀਆਂ ਬਣਾ ਲਾਂ, ਮੈਂ ਕਿਹਾ ਗਰਮੀ ਵੀ ਨਹੀਂ ਲੱਗਦੀ। ਸੋ ਮਜ਼ਾ ਆ ਰਿਹਾ ਸੀ ਇੱਥੇ। ਮੈਂ ਮੰਮੀ ਨੂੰ ਬੁਲਾ ਕੇ ਗੱਲਾਂ ਕਰ ਰਹੇ ਸੀ, ਨਾਲੇ ਅਸੀਂ ਦੱਸ ਰਹੇ ਸੀ, ਮੰਮੀ ਆ ਜਾਓ, ਆ ਜਾਓ, ਆ ਵੇਖੋ ਕਿੰਨਾ ਮਜ਼ਾ ਆ ਰਿਹਾ ਆ। ਮੰਮੀ ਆ ਕੇ ਦੇਖਣ ਲੱਗ ਗਏ। ਮੈਂ ਕਿਹਾ ਬਹੁਤ ਮਜ਼ਾ ਆਈ ਜਾਂਦਾ ਹੈਗਾ, ਸੱਚੀ ਮੈਨੂੰ ਬਹੁਤ ਮਜ਼ਾ ਆਇਆ। ਮੈਂ ਅਤੇ ਮੈਨੂੰ ਤਾਂ ਐਂ ਹੋਣ ਲੱਗਿਆ, ਮੈਂ ਕਹਿੰਦਾ ਬੜਾ ਮਜ਼ਾ ਆਈ ਜਾਂਦਾ, ਮੈਂ ਕਿਹਾ ਹੋਰ ਰੋਟੀਆਂ ਪਕਾ ਲਾ, ਜੀ ਤਾਂ ਕਰਦਾ ਉੱਤੇ ਬੈਠ ਕੇ। ਅਤੇ ਗਰਮੀ ਨੂੰ ਇਗਨੋਰ ਕਰ ਰਹੀ ਸੀ, ਪਰ ਮੈਂ ਪਸੀਨਾ ਬਹੁਤ ਆ ਰਿਹਾ ਸੀ, ਪਰ ਮੈਂ ਗਰਮੀ ਨੂੰ ਇਗਨੋਰ ਕਰਕੇ ਇੰਜੋਏ ਕਰ ਰਹੀ ਸੀ ਚੇਅਰ ਦੇ ਉੱਤੇ ਬੈਠ ਕੇ ਰੋਟੀਆਂ ਪਕਾਉਣਾ। ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਇੱਥੇ ਆਪਣਾ ਬ੍ਰੇਕਫਾਸਟ ਰੈਡੀ ਹੋ ਗਿਆ ਸੀ। ਲੰਚ ਵਗੈਰਾ ਜਿਹੜਾ ਆਪਣਾ ਟਿਫਨ ਦੇ ਵਿੱਚ ਤਿਆਰ ਕਰਨਾ ਸੀ ਹਸਬੈਂਡ ਲਈ ਅਤੇ ਬੇਬੀ ਲਈ, ਸੋ ਆਪਾਂ ਰੈਡੀ ਕਰ ਲਿਆ ਸੀ ਅਤੇ ਆਪਣੀ ਵਾਰੀ ਆ ਗਈ ਸੀ ਸਫਾਈ ਦੀ। ਸੋ ਮੈਂ ਕੋਸ਼ਿਸ਼ ਕਰਦੀ ਹੁੰਦੀ ਕਿ ਰੋਟੀ ਖਾਣ ਤੋਂ, ਮਤਲਬ ਰੋਟੀ ਬਣਾਉਣ ਤੋਂ ਬਾਅਦ ਨਾਲ ਦੀ ਨਾਲ ਕਲੀਨਿੰਗ ਕਰਦਾ। ਸੋ ਬਾਅਦ 'ਚੋਂ ਨਾ ਬੰਦਾ ਇੱਕ ਵਾਰੀ ਥੱਕ ਜੇ, ਬੈਠ ਜੇ ਨਾ, ਰੈਸਟ ਕਰਨ ਲੱਗ ਜਾਂਦਾ, ਫਿਰ ਉਹ ਅੱਧਾ ਪੌਣਾ ਘੰਟਾ ਵੇਸਟ ਚਲਾ ਜਾਂਦਾ, ਫਿਰ ਉਹ ਦੁਬਾਰਾ ਉਹ ਕੰਮ ਜਿਹੀ ਦੀ ਰੀਸ 'ਚ ਨਹੀਂ ਆਉਂਦੀ ਗੀ ਨੇੜੇ ਆ ਕੇ। ਸੋ ਮੈਨੂੰ ਇਹ ਹੁੰਦਾ ਕਿ ਮੈਂ ਦਵਾ ਦਵ ਇੱਕ ਵਾਰੀ ਮਤਲਬ ਗੈਸ ਦੀ ਅਤੇ ਸੈਲਫ ਦੀ ਕਲੀਨਿੰਗ ਕੰਪਲੀਟ ਕਰ ਜਾ, ਬਾਕੀ ਮੇਨ ਕਲੀਨਿੰਗ ਤਾਂ ਆਪਾਂ ਕਰਦੇ ਹਾਂ, ਬਾਅਦ ਦੇ ਵਿੱਚ ਕਰਦੇ ਹਾਂ। ਸੋ ਆਪਾਂ ਦਵਾ ਦਵ ਆਪਣਾ ਮੇਨ ਇਹ ਕੰਮ ਹੁੰਦਾ ਜਿਹੜਾ ਇਹ ਕਰ ਲਿਆ। ਸੋ ਆਪਾਂ ਇੱਥੇ ਕਲੀਨਿੰਗ ਕਰਕੇ ਫਰੀ ਹੋ ਗਏ ਸੀ। ਆਪਣੀ ਕਿਚਨ ਦਾ ਮੇਨ ਚੀਜ਼ ਕੰਮ ਕੰਪਲੀਟ ਹੋ ਗਿਆ ਸੀ ਕਹਿ ਸਕਦੇ ਹਾਂ ਆਪਾਂ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਇੱਥੇ ਦੁੱਧ ਆਪਣਾ ਪਿਆ ਸੀ ਉਬਾਲਣ ਵਾਲਾ, ਸਗੋਂ ਦੁੱਧ ਸਵਾ ਔਰ ਜਿਵੇਂ ਥੋੜ੍ਹੀ ਮੈਂ ਇੱਕ ਸਾਈਡ 'ਤੇ ਸਬਜ਼ੀ ਧਰ ਲਈ, ਦੂਜੇ ਪਾਸੇ ਰੋਟੀਆਂ ਲੱਗ ਗਈ। ਸੋ ਮੈਂ ਆਪਣਾ ਦੁੱਧ ਗਰਮ ਕਰਨ ਵਾਲਾ ਸੀਗਾ ਅਤੇ ਮੰਮਾ ਨੇ ਰੱਖਤਾ ਸੀਗਾ ਕਿਚਨ ਦੇ ਵਿੱਚ। ਸੋ ਆਪਾਂ ਚੱਕ ਕੇ ਦਵਾ ਦਵ ਮੈਂ ਕਹਿੰਦਾ ਦੁੱਧ ਨੂੰ ਗਰਮ ਕਰ ਲਈਏ। ਚਲੋ ਜੀ, ਆਪਾਂ ਇੱਥੇ ਧਰਤਾ ਸੀ ਦੁੱਧ। ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ। ਤੁਹਾਨੂੰ ਪਤਾ ਹੈ ਨੈਕਸਟ ਕੰਮ ਆਪਣਾ ਕੀ ਹੋਊਗਾ। ਜਿਹੜੇ ਆਪਣੇ ਰੋਜ਼ ਡੇਲੀ ਵਲੌਗ ਦੇਖਦੇ, ਉਹਨਾਂ ਨੂੰ ਪਤਾ ਹੀ ਹੈ ਕਿ ਆਪਾਂ ਰੋਟੀ ਪਕਾਉਣ ਤੋਂ ਬਾਅਦ ਆਪਾਂ ਜਾਂਦੇ ਹਾਂ ਪਹਿਲਾਂ ਗਊ ਮਾਤਾ ਨੂੰ ਰੋਟੀ, ਪਹਿਲੀ ਰੋਟੀ ਜਿਹੜੀ ਬਣਾਉਂਦੇ ਹਾਂ ਗਊ ਮਾਤਾ ਨੂੰ ਦਿੰਦੇ ਹਾਂ।
ਤੇ ਦੂਜੀ ਰੋਟੀ ਆਪਾਂ ਦਿੰਦੇ ਹਾਂ ਬਾਹਰ ਡੌਗੀ ਨੂੰ ਪਾ ਦਿੰਦੇ ਹਾਂ। ਇੱਥੇ ਆਪਣੀ ਜਿਹੜੀ ਇਹ ਗਾਂ ਨਖਰੇ ਕਰ ਰਹੀ ਸੀਗੀ, ਇਹਨੇ ਕੀ ਕੀਤਾ, ਇਹਨੂੰ ਮੈਂ ਕਿਹਾ ਰੋਟੀ ਖਾ ਲੈ, ਇਹਨੇ ਖਾਧੀ ਨਹੀਂ, ਇਹਨੇ ਥੱਲੇ ਸੁੱਟਤੀ। ਇਹਨੇ ਰੋਟੀ ਥੱਲੇ ਸੁੱਟਤੀ। Then ਫਿਰ ਮੈਂ ਚੱਕ ਕੇ ਦੁਬਾਰਾ, ਮੈਂ ਕਿਹਾ ਨਹੀਂ ਤੂੰ ਖਾ। ਮੈਂ ਨਾ ਮਤਲਬ ਗਾਊਂ ਨਾਲ ਵੀ ਗੱਲਾਂ ਕਰ ਲੈਂਦੀ ਸਮ ਟਾਈਮ। ਮੈਂ ਕਿਹਾ ਨਹੀਂ ਤੂੰ ਖਾ, ਤੂੰ ਰੋਟੀ ਕਿਉਂ ਨਹੀਂ ਖਾਂਦੀ, ਰੋਜ਼ ਤਾਂ ਖਾਂਦੀ ਆ। ਚਲੋ ਜੀ, ਇਹ ਤੋਂ ਬਾਅਦ ਮੈਂ ਇਹਨੂੰ ਰੋਟੀ ਮੂੰਹ 'ਚ ਪਾ ਕੇ, ਚਲੋ ਜੀ ਮੈਂ ਪਾਉਣ ਚਲੀ ਗਈ। ਲਓ ਜੀ, ਆਪਾਂ ਆਪਦੇ ਕੰਮ ਕਾਰ ਨਿਬੇੜ ਕੇ ਆ ਗਏ ਸੀ। ਲਓ ਜੀ, ਓਵਰਆਲ ਆਪਣੇ ਹੁਣ ਕੰਮ ਫਿਨਿਸ਼ ਹੈ। ਜਪਜੋਤ ਨੂੰ ਜਸਟ ਨਵਾਉਣਾ ਰਹਿ ਗਿਆ। ਟਾਈਮ ਹੋ ਗਿਆ 7 ਵੱਜ ਕੇ 3 ਮਿੰਟ। ਸੋ ਆਪਾਂ ਸਫਾਈਆਂ ਤੇ ਰੋਟੀ ਪਾਣੀ ਸਭ ਨਿਬੇੜ ਲਏ ਕੱਪੜੇ ਕੁੱਪੜਿਆਂ ਦਾ। ਚਲੋ ਹੁਣ ਆਪਾਂ ਇੱਕ ਵਾਰ ਦੂਜੀ ਵਾਰ ਫੇਰ ਨਹਾ ਕੇ ਆਉਂਦੇ, ਗਰਮੀ ਬਹੁਤ ਜ਼ਿਆਦਾ ਹੈ। ਸੋ ਆਪਾਂ ਇਹ ਤੋਂ ਬਾਅਦ ਜਪਜੋਤ ਨਵਾਵਾਂਗੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਸਾਡੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਟਾਈਮ ਹੋ ਗਿਆ ਸੀ 7 ਵੱਜ ਕੇ 45 ਮਿੰਟ। ਆਪਾਂ ਜੱਪ ਨੂੰ ਕਰਤਾ ਰੈਡੀ। ਬੇਟਾ, ਸਤਿ ਸ਼੍ਰੀ ਅਕਾਲ ਕਰ ਦਿਓ ਬੇਟਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਟਾ। ਤੁਸੀਂ ਰੈਡੀ ਹੋ ਗਏ ਬੇਟਾ? ਤੁਸੀਂ ਇੱਧਰ। ਸੋ ਇਹ ਆਪਦੀ ਜਿਹੜੀ ਮੇਡ ਆ ਇਹਦੀ ਉੱਥੇ, ਬੇਟਾ ਬੈਗ ਚੱਕੋ, ਗੰਦਾ ਹੋ ਜੂ। ਮੇਡ ਆ ਨਾ, ਉਹਨੂੰ ਬੀਬੀ ਕਹਿੰਦਾ। ਸੋ ਕਹਿ ਰਿਹਾ ਕਿ ਮੈਂ ਬੀਬੀ ਕੋਲ ਜਾਣਾ। ਠੀਕ ਹੈ ਬੇਟਾ। ਲਓ ਜੀ, ਜੱਟ ਹੋ ਗਿਆ ਰੈਡੀ, ਜੱਟ ਹੋ ਗਿਆ ਰੈਡੀ। ਹਾਂਜੀ ਬੋਲ ਦੇ ਬੇਟਾ। ਹੈਂ, ਪਰਫਿਊਮ ਲਾ ਕੇ ਆਏ ਹੋ? ਪਰਫਿਊਮ ਲਾ ਕੇ ਆਇਆ ਬੇਟਾ। ਓਕੇ। ਤੇ ਮੈਮ ਨੂੰ ਕਹਿ ਦਿਓ ਜੀ ਏਸੀ ਔਨ ਕਰ ਦਿਆ ਕਰੋ ਬਈ ਸਾਡੇ, ਠੀਕ ਹੈ? ਕਹਿ ਦਿਆ ਕਰੋ, ਮੈਮ ਗਰਮੀ ਲੱਗਦੀ, ਏਸੀ ਔਨ ਕਰ ਦਿਓ। ਬਰਫੀ ਖਾਣੀ ਆ? ਬਰਫੀ ਕੋਈ ਨਾ, ਇੱਕ ਦਿਨ ਲਿਆ ਦਾਂਗੇ। ਜਿੱਦਣ ਗਏ ਨਾ ਮੰਡੀ, ਬਰਫੀ ਲਿਆ ਦਾਂਗੇ। ਟੋਫੀ ਪਾਤੀਆਂ ਤੇਰੇ ਬੈਗ 'ਚ, ਇੱਧਰ ਵੇਖੋ। ਟੌਫੀਆਂ ਨਾ, ਜੇ ਤੈਨੂੰ ਜੀ ਕੀਤਾ ਟੌਫੀਆਂ, ਆ ਫਰੰਟ ਵਾਲੀ ਜੇਬ ਦੇ ਵਿੱਚ ਵੇਖੋ, ਟੌਫੀਆਂ ਪਈਆਂ ਨੇ, ਆ ਪਈਆਂ। ਠੀਕ ਹੈ, ਉੱਥੇ ਖਾ ਲਓ ਜੇ, ਠੀਕ ਹੈ, ਵਿੱਚੇ ਪਾ ਲਓ, ਉੱਥੇ ਵਿੱਚੇ ਪਾ ਲਓ। ਬੈਗ ਬੰਦ ਕਰੋ, ਜਿੱਪ ਬੰਦ ਕਰ ਲਓ ਆਪਣੇ ਆਪ। ਜਿੱਪ, ਹਾਂ, ਕਾਪੀ ਪਾਤੀ, ਜਿੱਪ ਬੰਦ ਕਰੋ। ਨਹੀਂ ਹੁੰਦੀ, ਸਿੱਖੋ ਬੇਟਾ ਵੱਲ, ਕਿਵੇਂ ਸਿੱਖੋਗੇ ਵੱਲ? ਬੋਟਲ ਕਿੱਥੇ? ਬੋਟਲ, ਵਾਟਰ ਬੋਟਲ ਬਾਹਰ ਪਈ ਹੈ। ਚਲੋ ਜੀ, ਚੱਲੀਏ ਫਿਰ ਸਕੂਲ। ਸਿਰ ਨਹੀਂ ਹਿਲਾਉਣਾ ਇੱਧਰ ਮੰਮਾ ਨੂੰ ਹਾਂਜੀ ਬੋਲੋ, ਹਾਂਜੀ ਬੋਲ ਜਾਓ, ਹਾਂਜੀ। ਓਕੇ ਬੇਟਾ। ਚਲੋ ਜੀ, ਜੱਪ ਨੂੰ ਆਪਾਂ ਤੋਰਦੇ ਹਾਂ ਸਕੂਲ ਲਈ। Then ਆਪਾਂ ਕਰਾਂਗੇ ਥੋੜਾ ਜਿਹਾ ਰੈਸਟ, ਕਿਉਂਕਿ
ਟੌਫੀ ਹੈਗੀ ਆ।
ਟੌਫੀ ਹੈਗੀ, ਵੇਖ ਲਿਆ।
ਟੌਫੀਆਂ ਤਾਂ ਹੈਗੀ।
ਚਲੋ ਫਿਰ ਇੱਕ ਵੀਡੀਓ ਤੇ ਬਣਵਾ ਲਓ, ਨੱਚ ਕੇ ਦਿਖਾ ਦਿਓ। ਕਿਹਦੇ ਕੋਲ ਚੱਲੇ ਹੋ? ਝੂਟੇ ਲੈਣ ਚੱਲੇ ਹੋ? ਝੂਟੇ ਲੈਣ ਜਾਂਦਾ, ਠੀਕ ਹੈ। ਪਲੇ ਕਰਨ ਜਾਂਦੇ ਹੋ ਨਾ? ਪਲੇ ਕਰਨ ਚੱਲੇ ਹੋ ਨਾ? ਜੱਪ, ਜੱਪ, ਚਲ ਸਿਟ ਸਟੈਂਡ ਕਰ ਦੋ ਮਾੜੀ ਜੀ। Sit, stand, sit, stand, stand ਕਰੋ, ਸਟੈਂਡ। ਕਲੈਪਿੰਗ ਕਰ ਦੋ, ਵਿੱਚੇ ਪਾ ਦੋ, ਉੱਥੇ ਖਾਊਗਾ ਸਾਰਾ ਕੁਛ, ਉੱਥੇ ਖਾਊਗਾ।
ਓਕੇ।
ਜਿਹੜਾ ਜੀ ਕੀਤਾ ਉਹ ਚੀਜ਼ ਖਾ ਲਈ।
ਵਿੱਚ
ਵਿੱਚੇ ਪਾ ਦੋ, ਸਕੂਲੇ ਖਾਊਗਾ।
ਮੈਡਮ ਨੂੰ ਕਹੀ ਕਾਪੀ ਵੀ ਹੈ ਮੇਰੇ ਕੋਲ।
ਨੋਟਬੁੱਕ ਹੈ ਕਿ ਇਹਦੇ ਚ ਮੈਂ ਮੰਮਾ ਨੇ ਪਾਤੀ ਸੀ, ਕੰਮ ਕਰਵਾ ਦਿਓ ਜੀ, ਠੀਕ ਹੈ? ਓਕੇ, ਦੱਸ ਦੀ ਸਾਰਾ ਕੁਝ, ਠੀਕ ਹੈ? ਓਕੇ, ਮੈਂ ਲੈਣ ਆਉਂਗੀ, ਮੈਂ ਤੁਹਾਨੂੰ ਜੂਸ ਪਿਆ ਕੇ ਲਿਆਉਂਗੀ। ਓਕੇ, ਪ੍ਰੋਮਿਸ, ਪ੍ਰੋਮਿਸ ਕਰ ਲਓ ਮੰਮਾ ਆਪਣਾ, ਪ੍ਰੋਮਿਸ। ਐਸੇ ਕਰੋ ਮੰਮਾ ਨੂੰ। ਓਕੇ ਬੇਟਾ, ਡਨ ਡਨ, ਸਿਆਣਾ ਪੁੱਤ। ਹਜੇ ਬੇਟਾ 10 ਮਿੰਟ ਪਏ ਆ, ਪਲੇ ਕਰ ਲਓ 10 ਮਿੰਟ। ਬੋਲਣਾ ਜੇ ਰੈਡੀ ਹੋਊਗਾ ਜੇ ਆਪਣਾ। ਚਲੋ ਐ ਕਰੋ। ਨਹੀਂ, ਟਾਈਮ ਪਿਆ ਹਜੇ।
ਚੱਲਦੇ 2 ਮਿੰਟ ਖੇਲ ਲੈ।
ਚਲੋ ਇੱਕ ਲਓ, ਵੀਡੀਓ ਸ਼ੂਟ ਕਰ ਰਹੀ ਹੈ, ਵੀਡੀਓ ਸ਼ੂਟ ਕਰੀਏ।
ਵੀਡੀਓ ਬਣਾ ਲੈ।
ਆਜੋ ਬੇਟਾ, ਇੱਕ ਵੀਡੀਓ। ਕਿਵੇਂ ਤੁਰਦੇ, ਤੁਰ ਕੇ ਦਿਖਾਈ। ਇੱਧਰ ਵੀਡੀਓ ਬਣਾ ਕੇ ਦੱਸ। ਇੱਧਰ ਵੀਡੀਓ ਵਿੱਚ ਦੱਸੋ ਦਾਦੂ ਕਿਵੇਂ ਤੁਰਦੇ। ਜਪ ਨੂੰ ਸਾਰਾ ਪਤਾ ਦਾਦੂ ਕਿਵੇਂ ਤੁਰਦੇ। ਦੱਸੋ, ਦੱਸੋ ਕਿਵੇਂ ਤੁਰਦੇ ਦਾਦੂ? ਐਂ ਤੁਰਦੇ ਆ ਜੀ ਦਾਦੂ, ਐਂ ਤੁਰਦੇ ਆ, ਵੇਖੋ। ਜੇਬ 'ਚ ਪਾ ਲਓ ਬੇਟਾ। ਓਕੇ ਦੇ।
ਉਹਦੇ 'ਚ ਵੀ ਹੈਗੀਆਂ।
ਉਹਦੇ ਵਿੱਚ ਵੀ ਹੈਗੀਆਂ।
ਨਹੀਂ, ਕਿਉਂ?
ਉਹਦੇ 'ਚ ਪਾਉਣੀ ਹੈ ਕਹਿੰਦਾ, ਜਿੱਪ 'ਚ ਹੀ ਪਾਉਣੀ ਹੈ। ਲੈ ਮੈਂ ਪਾ ਦਾਂ ਬੇਟਾ, ਲਓ ਮੈਂ ਪਾ ਦਾਂ, ਜਿੱਪ 'ਚ ਹੀ ਪਾ ਦਾਂ। ਆਜੋ, ਚੈੱਕ ਕਰ ਲਓ ਮੰਮਾ ਪਾਉਂਦੀ ਹੈ ਕਿ ਨਹੀਂ ਪਾਉਂਦੀ। ਆਜੋ। ਇਹ ਮੰਮਾ ਨੇ ਇਹ 'ਚ ਪਾਤੀ, ਠੀਕ ਹੈ? ਓਕੇ, ਚਲੋ ਜੀ, ਜੱਪ ਦਾ ਹੋ ਗਿਆ ਬੈਗ ਰੈਡੀ, ਜੱਪ ਹੋ ਗਿਆ ਰੈਡੀ, ਮਿਲੂਗਾ ਹੁਣ ਸਕੂਲੋਂ ਆ ਕੇ।
ਕੱਲ੍ਹ ਵੀ ਤੜਕੇ ਬਹੁਤ ਬਾਹਲੀ ਸੀ, ਹਵਾ ਹੈ ਹੀ ਨਹੀਂ ਸੀ।
ਡੇ 2। ਬਾਏ ਬੇਟਾ। ਚਲੋ ਫਿਰ ਮੰਮਾ ਨੂੰ ਬਾਏ ਕਰੋ। ਬਾਏ ਮੰਮਾ। ਪਾਰੀ ਤਾਂ ਕਰ ਦੋ ਮੰਮਾ ਨੂੰ। ਮੰਮਾ ਨੇ ਮੋਟਰਸਾਈਕਲ ਨੂੰ ਨਹੀਂ ਕਰਦੇ, ਮੰਮਾ ਨੂੰ ਪਾਰੀ ਕਰੋ, ਮੰਮਾ ਨੂੰ ਪਾਰੀ ਕਰੋ। Good boy. Wow, ਬੜੀ ਸੋਹਣੀ ਸੋਹਣੀ ਆਈ ਜਾਂਦੀ ਹੈ, ਸੋਹਣੀ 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 ਸੋਹਣੀ। ਸ਼ਰਾਰਤੀ ਕਾਕਾ, ਸ਼ਰਾਰਤੀ ਕਾਕਾ।
ਹੁਣ ਵੱਡਾ ਹੋ ਗਿਆ, ਹੁਣ ਨਹੀਂ ਇਹਨੂੰ ਕੋਈ ਐ ਸਕੂਲ ਦਾ ਵੀਰ ਕੇ।
ਲਓ ਜੀ, ਆਪਾਂ ਹੋ ਗਏ ਰੈਡੀ ਤੇ ਆਪਾਂ ਹੁਣ ਲੈ ਕੇ ਆਉਣਾ ਜਪਜੋਤ ਨੂੰ, ਕਿਉਂਕਿ ਆਪਾਂ ਨਾ ਹਜੇ ਉਹ ਹੁਣੀ ਬਹਿਣਾ ਉੱਠਣਾ ਸਿੱਖੂਗਾ, ਸੋ ਆਪਾਂ ਜ਼ਿਆਦਾ ਚਿਰ ਨਹੀਂ ਬਿਠਾਉਂਦੇ ਉਹਨੂੰ। ਆਪਾਂ 2 ਕੁ ਘੰਟੇ ਉਹਨੂੰ ਕੋਸ਼ਿਸ਼ ਕਰਦੇ, 2 ਕੁ ਘੰਟੇ ਉਹ ਬੈਠ ਜੇ ਸਹੀ ਤਰੀਕੇ ਦੇ ਨਾਲ। ਤੇ ਚਲੋ ਆਪਾਂ ਬਸ ਹੁਣ ਲੈ ਕੇ ਆਉਂਦੇ ਹਾਂ। ਹਾਂਜੀ, ਚਲੋ ਮਿਲਦੇ ਫਿਰ ਆਪਾਂ ਆ ਕੇ ਤੁਹਾਨੂੰ। ਜੀਭ ਨਹੀਂ ਕੱਢੀ ਦਿੰਦੀ, ਜੀਭ ਨਹੀਂ ਕੱਢੀ ਦਿੰਦੀ। ਚੀਕਾਂ ਵਾਲੇ ਮਾਰਦੀ ਹੈ, ਹਨਾ?
ਕਿੰਨੀਆਂ ਚੀਕਾਂ। ਕੀ ਬੇਟਾ? ਹੈਂ? ਬੁੜਾ ਬਣਾ ਦੋ। ਕਹਿੰਦਾ ਬੁੜਾ ਬਣਾ ਦੋ ਮੈਨੂੰ। ਬਣਾ ਦਾਂਗੇ, ਪਹਿਲਾਂ ਮੰਮਾ ਨੂੰ ਚਾਹ ਪੀ ਲੈਣ ਦਿਓ ਬੇਟਾ, ਫਿਰ ਟਾਈਮ ਹੋਈ ਜਾਂਦਾ, ਟਿਊਸ਼ਨ ਪੜ੍ਹਾਉਣੀ ਹੈ ਨਾ ਮੰਮਾ ਨੇ, ਚਾਹ ਬਣਾ ਪੀ ਲੈਣ ਦਿਓ। ਲੱਗੀ ਸੀ, ਆਲੂ ਉਬਾਲ ਲਏ ਸੀ, ਆਪਣੇ ਕੋਲ ਬ੍ਰੈਡ ਪਏ ਹੋਏ ਸੀਗੇ, ਮੈਂ ਕਹਿੰਦਾ ਵੇਸਟ ਨਾ ਜਾਣ, ਤੇ ਆਪਣੇ ਕੋਲ ਆਲੂ ਪਏ ਸੀ, ਆਲੂ ਸੁਬਾਹ ਜੋ ਉਬਾਲੇ ਸੀ। ਚਲੋ ਜੀ, ਮੈਂ ਸੋਚਿਆ ਚਲੋ ਜਪਜੋਤ ਨੂੰ ਕੁਛ ਡਿਫਰੈਂਟ ਖਵਾ ਦਈਏ। ਲਓ ਜੀ, ਬਣਾ ਦਈਏ।
Fire went out, lights went down. When you feel lost in your shadow, don't feel alone, don't scream so loud.
ਲਓ ਜੀ, ਉੱਧਰ ਆਪਾਂ ਬਣਾਈ ਹੋਈ ਸੀ ਸਬਜ਼ੀ। ਲਓ ਜੀ, ਇੱਥੇ ਤੁਹਾਨੂੰ ਪਤਾ ਹੀ ਹੋਣਾ ਕਿ ਆਪਣਾ ਬੇਬੀ ਹੈ ਜਿਹੜਾ, ਉਹ 3 ਵਜੇ ਤੋਂ ਲੈ ਕੇ 3:30, 4 ਵਜੇ ਤੋਂ ਪਹਿਲਾਂ ਪਹਿਲਾਂ ਮਤਲਬ ਕੁਝ ਖਾਣ ਨੂੰ ਮੰਗਦਾ। ਸੋ ਜ਼ਿਆਦਾਤਰ ਉਹ ਲਾਈਕ ਕਰਦਾ ਪੋਹਾ। ਸੋ ਮੈਂ ਅੱਜ ਸੋਚਿਆ ਆਪਣੇ ਬ੍ਰੈਡ ਪਏ ਹੋਏ ਸੀ, ਸੋ ਮੈਂ ਆਲੂ ਵੀ ਆਪਣੇ ਨਾ ਬੋਇਲ ਕੀਤੇ ਪਏ ਹੋਏ ਸੀ। ਸੋ ਮੈਂ ਸੋਚਿਆ ਚਲੋ ਇੱਦਾਂ ਕਰਦੇ ਹਾਂ, ਆਪਣਾ ਸੈਂਡਵਿਚ ਰੈਡੀ ਕਰ ਦਿੰਦੇ ਹਾਂ। ਤੇ ਇੱਕ ਪਾਸੇ ਆਪਾਂ ਸੈਂਡਵਿਚ ਰੈਡੀ ਕਰ ਲਏ ਸੀ, ਦੂਜੇ ਪਾਸੇ ਮੈਨੂੰ ਇਹ ਸੀ ਚਲੋ 4 ਵਜੇ ਟਿਊਸ਼ਨ ਪੜ੍ਹਾਉਣੀ, ਸੋ ਦਬਾ ਦਬ ਮੈਂ ਆਲੂ ਚੌਲਾਂ ਦੀ ਸਬਜ਼ੀ ਨੂੰ ਤੜਕਾ ਲਾ ਤਾ। ਮੈਂ ਕਿਹਾ ਚਲੋ ਸਬਜ਼ੀ ਵੀ ਰੈਡੀ ਹੋ ਜੂਗੀ ਤੇ ਪਿੱਛੇ ਆਪਣਾ ਕੰਮ ਥੋੜ੍ਹਾ ਰਹਿ ਜੂਗਾ, ਕਿਉਂਕਿ ਉਸ ਤੋਂ ਬਾਅਦ ਟਿਊਸ਼ਨ 6 ਵਜੇ ਪੜ੍ਹਾਉਣ ਤੋਂ ਬਾਅਦ ਆਪਾਂ ਜਪਜੋਤ ਦਾ ਜੂੜਾ ਕਰਨਾ, ਉਹਨੂੰ ਨਵਾਉਣਾ, then ਉਹ ਤੋਂ ਬਾਅਦ ਕਿਚਨ ਦਾ ਜਿਹੜਾ ਕੰਮ ਹੋ ਗਿਆ, ਜਾਂ ਵਿਹੜੇ 'ਚ ਸਮ ਟਾਈਮ ਮੈਨੂੰ ਟਾਈਮ ਹੋਵੇ ਤਾਂ ਮੈਂ ਵਿਹੜੇ ਦੇ ਵਿੱਚ ਵੀ ਝਾੜੂ ਲਗਾ ਲੈਂਦੀ ਸ਼ਾਮ ਨੂੰ ਵੀ। ਫਿਰ ਇੱਦਾਂ ਦੇ ਕੰਮ, ਨਿੱਕੇ ਮੋਟੇ ਕੰਮ ਨਿਬੇੜ ਲੈਂਦੇ ਹਾਂ। ਜੇ ਟਾਈਮ ਹੋਵੇ ਤਾਂ ਰੋਟੀ ਮੈਂ ਪਕਾ ਲੈਂਦੀ, ਨਹੀਂ ਮੰਮੀ ਪਕਾ ਲੈਂਦੇ ਈਵਨਿੰਗ ਨੂੰ। ਬਸ ਸਾਡਾ ਤਾਂ ਰਲ ਮਿਲ ਕੇ ਚੱਲਦਾ ਰਹਿੰਦਾ ਜੀ। ਬਸ ਇਸੇ ਤਰ੍ਹਾਂ ਕਹਿੰਦੇ ਨਾ ਪਿਆਰ ਬਣਿਆ ਰਵੇ ਨੂੰਹ ਸੱਸ ਦੇ ਵਿੱਚ, ਤੇ ਕੰਮਾਂ ਦਾ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਂਦੇ ਆ। ਚਲੋ ਜੀ, ਬਸ ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਹੈਲੋ ਐਵਰੀਵਨ, ਟਾਈਮ ਹੋ ਗਿਆ ਸੀ ਜੀ 6 ਵੱਜ ਕੇ 15 ਮਿੰਟ, ਸੌਰੀ, ਕਿਉਂਕਿ ਕਲਿੱਪ ਉਦੋਂ ਬਾਅਦ 6 ਵਜੇ ਆਪਾਂ ਟਿਊਸ਼ਨ ਪੜ੍ਹਾ ਕੇ ਫ੍ਰੀ ਹੋ ਗਏ ਸੀ। Then ਆਪਾਂ ਨੂੰ ਹਸਬੈਂਡ ਆ ਗਏ ਸੀ, ਸੋ ਆਪਾਂ ਜਪਜੋਤ ਨੂੰ ਰੈਡੀ ਵਗੈਰਾ ਕਰ ਲਿਆ ਸੀ, ਕਿਉਂਕਿ ਅੱਜ ਸੀਗਾ, ਇੱਕ ਤਾਂ ਆਪਾਂ ਜਾ ਕੇ ਆਉਣਾ ਸੀ ਮੰਡੀ, ਆਪਣੇ ਇੱਕ ਦੋ ਕੰਮ ਸੀਗੇ, ਸੋ ਆਪਾਂ ਉਹ ਕੰਮਾਂ ਨੂੰ ਨਿਬੇੜ ਕੇ ਆਵਾਂਗੇ। ਸੋ ਅੱਜ ਆਪਾਂ ਚੱਲੇ ਸੀ ਗੋਨਿਆਣਾ ਮੰਡੀ। ਚਲੋ ਜੀ, ਚੱਲਦੇ ਹਾਂ ਆਪਾਂ ਗੋਨਿਆਣਾ ਮੰਡੀ ਦੇ ਨਾਲ ਕੇ ਆਪਾਂ ਜੇ ਹੋ ਸਕੇ ਤਾਂ ਆਪਾਂ ਉੱਥੇ ਦੀ ਕਲਿੱਪ ਵੀ ਜ਼ਰੂਰ ਲਵਾਂਗੇ ਕਿ ਆਪਾਂ ਕੀ ਕੰਮ ਗਏ ਸੀ। ਤੇ ਮਿਲਦੇ ਆਪਾਂ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਆਪਾਂ ਜਾ ਰਹੇ ਸੀ ਮੰਡੀ। ਸੋ ਆਪਣਾ ਫਸਟ ਕੰਮ ਜਿਹੜਾ ਸੀ, ਉੱਧਰ ਆ ਗਏ ਸੀ ਆਪਾਂ। ਫਸਟ ਕੰਮ ਸੀ ਆਪਣਾ ਸ਼ਾਪਿੰਗ, ਹਸਬੈਂਡ ਦੇ ਲਈ ਸਮਰ ਦੇ ਲਈ ਕੁਝ ਸ਼ਾਪਿੰਗ ਕਰਨੀ ਸੀ। ਸੋ ਆਪਾਂ ਸ਼ਾਪਿੰਗ ਕਰ ਰਹੇ ਸੀ।
ਇੱਥੇ ਬੈਠਾ ਦੋ ਉੱਧਰ ਬਹਿ ਜੂਗਾ।
ਇੱਥੇ ਤਾਂ ਇੱਕ ਕੰਮ ਮੈਨੂੰ ਸੀ ਜੋ ਕਿ ਮੈਂ ਇਹਨਾਂ ਨੂੰ ਨਹੀਂ ਦੱਸਿਆ, ਸੋ ਮੈਂ ਉੱਧਰ ਨੂੰ ਤੁਹਾਨੂੰ ਪਤਾ ਲੱਗ ਜੂਗਾ ਗਾਂਹ ਵਾਲੇ ਕਲਿੱਪਸ ਦੇ ਵਿੱਚ।
ਇੱਧਰ ਚੱਕ।
ਇੱਥੇ ਜਪਜੋਤ ਨਾਲ ਗੁੱਸੇ ਹੋ ਗਿਆ ਸੀ ਪਾਪਾ ਨਾਲ, ਕਿਉਂਕਿ ਪਾਪਾ ਚੇਂਜਿੰਗ ਰੂਮ ਦੇ ਵਿੱਚ ਚੇਂਜ ਕਰਨ ਜਾਂਦੇ ਸੀ ਤੇ ਇਹ ਕਹਿੰਦਾ ਮੈਂ ਵੀ ਜਾਣਾ ਹੈਗਾ, ਪਾਪਾ ਤੁਸੀਂ ਕਿੱਥੇ ਜਾਂਦੇ ਹੋ? ਸੋ ਇਹ ਗੁੱਸਾ ਕਰ ਰਿਹਾ ਸੀ। ਚਲੋ ਜੀ, ਇੱਥੇ ਮੈਂ ਦਿਖਾ ਰਹੀ ਸੀ ਤੁਹਾਨੂੰ ਕਿ ਆਪਾਂ ਕਿਸ ਸ਼ਾਪ ਤੇ ਆਏ ਹਾਂ।
ਓਏ ਹੋਏ, ਐਡੇ ਕੁ ਰੂਮ 'ਚ ਕਿੱਥੇ ਜਾਵਾਂਗੇ? ਆਉਂਦੇ ਹੁਣੇ ਆ ਜਾਣਗੇ ਤਾਂ ਚੇਂਜ ਕਰਕੇ ਦੇਖਦੇ ਤਾਂ ਪਾ ਕੇ ਦੇਖਦੇ ਨਾ।
ਆਪਣੀ ਮੰਡੀ ਦੇ ਵਿੱਚ ਫੇਮਸ ਸ਼ਾਪ ਹੈ ਜਿੱਥੇ ਆਪਾਂ ਆਏ ਹੈਗੇ ਆ।
ਨਹੀਂ ਕੀ
ਸੋ ਹਰ ਤਰ੍ਹਾਂ ਦੀ ਕਲੈਕਸ਼ਨ ਇੱਥੇ ਮਿਲ ਜਾਂਦੀ ਹੈ। ਜ਼ਰੂਰੀ ਨਹੀਂ ਕਿ ਆਪਾਂ ਹਾਈ ਕੁਆਲਿਟੀ ਦੀ ਲੈਣੀ ਹੈ ਕਿ ਆਪਣੇ ਹੈ ਨਾ, ਤਾਂ ਜਿਸ ਮਤਲਬ ਜਿਸ ਪ੍ਰਾਈਸ ਦੇ ਵਿੱਚ ਵੀ ਚੀਜ਼ ਤੁਸੀਂ ਲੈਣਾ ਚਾਹੁੰਦੇ ਹੋ, ਉਸੇ ਪ੍ਰਾਈਸ ਦੇ ਵਿੱਚ ਇੱਥੇ ਚੀਜ਼ ਮਿਲ ਜਾਂਦੀ।
ਕਿੱਧਰ ਗਏ ਜਬ ਆਜੋ।
ਜੇ ਤੁਸੀਂ ਕੋਸਟਲੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਕੋਸਟਲੀ ਲੈ ਸਕਦੇ, ਜੇ ਤੁਸੀਂ ਸਲੋ ਮਤਲਬ ਘੱਟ ਚੀਜ਼ ਪੈਸਿਆਂ ਦੇ ਵਿੱਚ ਚੀਜ਼ ਲੈਣਾ ਚਾਹੁੰਦੇ ਹੋ ਤਾਂ ਲੋ ਬਜਟ ਵਿੱਚ ਲੈਣਾ ਚਾਹੁੰਦੇ ਤਾਂ ਲੋ ਬਜਟ ਵਿੱਚ ਲੈ ਸਕਦੇ ਆ।
ਜੀ, ਟਾਈਮ ਹੋ ਗਿਆ ਸੀ 7:44 ਤੇ ਤੁਹਾਨੂੰ ਦੱਸਿਆ ਆਪਾਂ ਆਏ ਹੋਏ ਸੀ ਮੰਡੀ।
ਲਓ ਜੀ, ਇੱਥੇ ਪਹੁੰਚ ਗਏ ਸੀ ਮੰਡੀ। ਸੋ ਆਪਾਂ ਤੁਹਾਨੂੰ ਪਤਾ ਹੀ ਮੰਡੀ।
ਸੋ ਹੁਣ ਆਪਾਂ ਖਾਣ ਲੱਗੇ ਸੀ।
ਇਹ ਤੇ
ਵਾਓ, ਸਾਰਾ ਪਤਾ।
ਚਲੋ ਹੁਣ ਕਿਹੜਾ ਚਲਾਉਣਾ ਦੱਸ, ਕਿਹੜਾ ਚਲਾਉਣਾ ਦੱਸ।
ਉਹ।